ਸਭ ਤੋਂ ਪਹਿਲਾਂ ਤਾਂ ਸ਼ਾਹੀ ਸ਼ਹਿਰ ਪਟਿਆਲਾ ਦੇ ਸਾਰੇ ਮੀਡੀਆ ਜਰਨਲਿਸਟ ਸਾਥੀ ਵੀਰਾਂ ਦਾ ਦਿਲ ਦੀਆਂ ਗਹਿਰਾਈਆਂ ਦੇ ਵਿੱਚੋਂ ਧੰਨਵਾਦ ਕਿ ਤੁਸੀਂ ਇੱਕ ਬਹੁਤ ਹੀ ਇੰਪੋਰਟੈਂਟ ਪ੍ਰੈਸ ਕਾਨਫਰੰਸ, ਜਿਹੜੀ ਕਿ ਰਿਲੇਟਡ ਹੈ ਪਟਿਆਲੇ ਦੇ ਸੁੰਦਰੀਕਰਨ ਦੇ ਨਾਲ, ਪਟਿਆਲੇ ਨੂੰ ਇੱਕ ਹੋਰ ਵਧੀਆ ਸ਼ਹਿਰ ਬਣਾਉਣ ਦੇ ਲਈ, ਉਸ ਸੰਬੰਧ ਦੇ ਵਿੱਚ ਪ੍ਰੈਸ ਕਾਨਫਰੰਸ ਰੱਖੀ ਹੈ।
ਹਾਂ, ਲੈ ਲਓ।
ਸੋ ਤੁਹਾਡਾ ਸਾਰਿਆਂ ਦਾ welcome ਹੈ। ਮੇਰੇ ਨਾਲ ਸਾਡੇ ਸਾਰੇ
ਇੱਕ ਮਿੰਟ, ਚੁੱਪ ਕਰਾਓ ਯਾਰ ਸਾਰਿਆਂ ਨੂੰ।
ਮੈਂ ਲੈਫਟ ਤੋਂ ਸ਼ੁਰੂ ਕਰਾਂ, ਸਰ ਇੰਦਰਜੀਤ ਸਿੰਘ ਸੰਧੂ, ਸਾਡੇ ਸਤਿਕਾਰਯੋਗ ਸਾਥੀ ਕੋਹਲੀ ਸਾਹਿਬ ਐਮਐਲਏ, ਮੇਰੇ ਬਹੁਤ ਹੀ ਸਤਿਕਾਰਯੋਗ ਵੱਡੇ ਵੀਰ ਔਰ ਕੈਬਨਿਟ ਦੇ ਕੁਲੀਗ ਡਾਕਟਰ ਬਲਬੀਰ ਸਿੰਘ ਜੀ, ਮੇਰੇ ਸਾਥੀ, ਮੇਰੇ ਛੋਟੇ ਵੀਰ ਸ਼ੈਰੀ ਕਲਸੀ ਜੀ, ਵਰਕਿੰਗ ਪ੍ਰੈਜ਼ੀਡੈਂਟ ਔਰ ਐਮਐਲਏ ਬਟਾਲਾ, ਸ਼੍ਰੀ ਵਰਿੰਦਰ ਗੋਇਲ ਜੀ, ਸਾਡੇ ਕੈਬਨਿਟ ਮੰਤਰੀ ਸਾਹਿਬ, ਸਾਡੇ ਵੱਡੇ ਭਰਾ ਨੇ, ਔਰ ਹਡਾਣਾ ਸਾਹਿਬ ਔਰ ਸ਼ੇਰ ਮਾਜਰਾ ਜੀ, ਸਾਰੇ ਡਾਕਟਰ ਸਨੀ ਆਹਲੂਵਾਲੀਆ ਜੀ, ਸੋ ਸਾਰੇ ਹੀ ਸਾਥੀਆਂ ਦਾ, ਤੁਸੀਂ ਜਿਹੜੇ ਆਪਣੇ ਸਮੇਂ ਵਿੱਚੋਂ ਸਮਾਂ ਕੱਢ ਕੇ ਇੱਥੇ ਪਹੁੰਚੇ ਹੋ, ਤੁਹਾਡਾ ਇੱਥੇ ਪਹੁੰਚਣ ਤੇ ਦਿਲ ਦੀਆਂ ਗਹਿਰਾਈਆਂ ਚੋਂ ਬਹੁਤ ਬਹੁਤ ਧੰਨਵਾਦ।
ਜੀ, ਬੰਦ ਕਰੋ ਫੋਨ।
ਸਾਥੀਓ, ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਕਿ ਅੱਜ ਤੋਂ 4 ਦਿਨ ਬਾਅਦ 21 ਤਾਰੀਖ ਨੂੰ ਕਾਰਪੋਰੇਸ਼ਨ ਦੇ ਇਲੈਕਸ਼ਨਸ ਨੇ ਔਰ ਇਹ ਕਾਰਪੋਰੇਸ਼ਨ ਇਲੈਕਸ਼ਨਸ ਨੇ ਜਿਹੜੀਆਂ, ਇਹ ਸ਼ਹਿਰਾਂ ਦੇ ਵਿਕਾਸ ਦੇ ਲਈ ਬਹੁਤ ਇੰਪੋਰਟੈਂਟ ਨੇ, ਬਹੁਤ ਮਹੱਤਵਪੂਰਨ ਨੇ, ਕਿਉਂਕਿ ਵਿਕਾਸ ਦਾ ਪਹਿਲਾ ਧੁਰਾ ਜਿਹੜਾ ਬੱਝਦਾ ਹੈ, ਪਹਿਲਾ ਮੁੱਢ ਜਿਹੜਾ ਬੱਝਦਾ ਹੈ, ਉਹ ਲੋਕਲ ਬਾਡੀਜ਼ ਤੋਂ ਹੀ ਬੱਝਦਾ ਹੈ। ਔਰ ਇਹਨਾਂ ਇਲੈਕਸ਼ਨਾਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਪੰਜ ਕਾਰਪੋਰੇਸ਼ਨਾਂ ਦੇ ਨਾਲ ਨਾਲ 42 ਜਿਹੜੀਆਂ ਛੋਟੀਆਂ ਕਮੇਟੀਆਂ ਔਰ ਕੌਂਸਲਸ ਨੇ, 49 ਜਿਹੜੇ ਬਾਈ ਇਲੈਕਸ਼ਨਸ ਨੇ, ਇਹ ਸਾਰੇ ਟੋਟਲ ਤਕਰੀਬਨ 977 ਵਾਰਡ ਨੇ ਜਿਹੜੇ ਸਾਰੇ ਪੰਜਾਬ ਦੇ ਵਿੱਚ ਬਣ ਜਾਂਦੇ ਨੇ। ਇਹਨਾਂ 977 ਵਾਰਡਾਂ ਦੇ ਵਿੱਚੋਂ, ਜਿਹਦੇ 'ਚ ਪਟਿਆਲਾ ਕਾਰਪੋਰੇਸ਼ਨ ਦੇ ਵੀ 60 ਵਾਰਡ ਨੇ, ਇਹਦੇ ਲਈ ਬੜੀ ਇੱਕ ਅਸੀਂ ਐਕਸਟੈਂਸਿਵ ਐਕਸਰਸਾਈਜ਼ ਆਮ ਆਦਮੀ ਪਾਰਟੀ ਵੱਲੋਂ ਪਿਛਲੇ 5-6 ਦਿਨਾਂ ਦੇ ਵਿੱਚ ਕੀਤੀ ਗਈ, ਜਦੋਂ ਇਲੈਕਸ਼ਨ ਦੀ ਅਨਾਉਂਸਮੈਂਟ ਹੋਈ, ਜਿਹਦੇ ਤਹਿਤ ਤਕਰੀਬਨ 350 ਲੋਕਾਂ ਦੀਆਂ, ਸਾਡੇ ਜਿਹੜੇ ਐਮਐਲਏ, ਮੰਤਰੀ ਸਾਹਿਬਾਨ, ਐਮਪੀ ਸਾਹਿਬਾਨ ਔਰ ਜਿਹੜੇ ਪਾਰਟੀ ਆਫਿਸ ਬੀਅਰਰ ਸੀਗੇ, ਉਹਨਾਂ ਦੀਆਂ ਸਕਰੀਨਿੰਗ ਕਮੇਟੀਆਂ ਬਣਾਈਆਂ ਗਈਆਂ। ਔਰ ਉਹਨਾਂ ਸਕਰੀਨਿੰਗ ਕਮੇਟੀ ਦੇ ਵਿੱਚ 350 ਦੇ ਕਰੀਬ ਸਾਡੇ ਲੀਡਰ ਸਾਹਿਬਾਨ ਇਨਵੋਲਵ ਰਹੇ ਤੇ ਬੈਸਟ ਪੋਸੀਬਲ ਕੈਂਡੀਡੇਟ ਨੇ ਜਿਹੜੇ ਉਹ ਕੱਢ ਕੇ ਲਿਆਉਣ ਦਾ ਪ੍ਰੋਸੈਸ ਅਸੀਂ ਸ਼ੁਰੂ ਕੀਤਾ, ਤਾਂ ਕਿ ਇੱਕ ਚੰਗਾ ਮੈਸੇਜ ਜਿਹੜਾ ਉਹ ਜਾ ਸਕੇ ਤੇ ਕੰਮ ਕਰਨ ਵਾਲੇ ਲੋਕ ਨੇ ਜਿਹੜੇ ਉਹ ਅੱਗੇ ਆ ਸਕਣ। ਔਰ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਮਹਿਸੂਸ ਹੋਈ ਹੈ ਕਿ ਇਹ ਸਾਰੀ ਐਕਸਰਸਾਈਜ਼ ਦੇ ਨਾਲ ਤਕਰੀਬਨ ਤਕਰੀਬਨ ਆਮ ਆਦਮੀ ਪਾਰਟੀ ਕੋਲ 5000 ਤੋਂ ਵੀ ਵੱਧ ਨੋਮੀਨੇਸ਼ਨ ਨੇ ਜਿਹੜੀਆਂ ਉਹ ਆਈਆਂ। ਲੋਕਾਂ ਦੇ ਵਿੱਚ ਇੰਨਾ ਉਤਸ਼ਾਹ ਦੇਖਣ ਨੂੰ ਮਿਲਿਆ ਕਿ ਕਈ ਵਾਰਡਾਂ ਦੇ ਵਿੱਚ ਤਾਂ 10-10, 12-12, 15-15 ਐਪਲੀਕੈਂਟ ਸੀ ਜਿਹੜੇ ਉਹ ਸਾਡੇ ਕੋਲੇ ਉਹਨਾਂ ਨੇ ਅਪਰੋਚ ਕੀਤਾ। ਇਹ ਤੋਂ ਪਤਾ ਲੱਗਦਾ ਕਿ ਅੰਡਰ ਕਰੰਟ ਜਿਹੜਾ ਉਹ ਕਿੰਨਾ ਆਮ ਆਦਮੀ ਪਾਰਟੀ ਦੇ ਵਿੱਚ ਫੇਵਰ ਦੇ ਵਿੱਚ ਹੈ। ਸੋ ਹੁਣ ਆਪਾਂ ਗੱਲ ਕਰੀਏ ਕਿ ਪਿਛਲੇ 2.75 ਸਾਲ ਤੋਂ ਭਗਵੰਤ ਮਾਨ ਜੀ ਦੀ ਅਗਵਾਈ ਦੇ ਵਿੱਚ ਔਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਦੇ ਦਿਖਾਏ ਹੋਏ ਡਿਵੈਲਪਮੈਂਟ ਦੇ ਰਸਤੇ ਦੇ ਉੱਪਰ ਚੱਲਦੇ ਹੋਏ ਸਾਡੀ ਸਰਕਾਰ ਨੇ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਮੁੱਚੇ ਪੰਜਾਬ ਦੇ ਹਰ ਵਰਗ ਦੀ ਡਿਵੈਲਪਮੈਂਟ ਕਰਨ ਦਾ, ਹਰੇਕ ਸ਼ਹਿਰ ਪਿੰਡ ਦੀ ਡਿਵੈਲਪਮੈਂਟ ਕਰਨ ਦਾ ਟੀਚਾ ਜਿਹੜਾ ਉਹ ਮਿਥਿਆ ਔਰ ਇਹਨਾਂ ਕੰਮਾਂ ਦੀ ਮੋਹਰ ਪਿਛਲੇ ਸਮੇਂ ਦੇ ਵਿੱਚ, ਅੱਜ ਜਲੰਧਰ ਵੈਸਟ ਦੀ ਗੱਲ ਕਰ ਲਈਏ, ਤਿੰਨ ਬਾਈ ਇਲੈਕਸ਼ਨ ਦੀ ਗੱਲ ਕਰ ਲਈਏ, ਫਿਰ ਪੰਚਾਇਤਾਂ ਦੀ ਗੱਲ ਕਰ ਲਈਏ, ਉਹ ਦੇਖਣ ਨੂੰ ਵੀ ਮਿਲਿਆ ਹੈ। ਹੁਣ ਇਹਨਾਂ ਇਲੈਕਸ਼ਨਾਂ ਦੇ ਵਿੱਚ ਕਿਉਂਕਿ ਸ਼ਹਿਰੀ ਵੋਟ ਪੈਣੀ ਹੈ ਔਰ ਕਈ ਵਾਰੀ ਕਿਹਾ ਜਾਂਦਾ ਹੈ ਕਿ ਜੀ ਆਮ ਆਦਮੀ ਪਾਰਟੀ ਦਾ ਆਧਾਰ ਹੈ ਜਿਹੜਾ ਸ਼ਹਿਰਾਂ ਦੇ ਵਿੱਚ ਨਹੀਂ ਹੈਗਾ, ਪਰ ਮੈਂ ਜਿਹੋ ਜਿਹਾ ਰਿਸਪੌਂਸ ਦੇਖਿਆ ਹੈ, ਲੋਕਾਂ ਵੱਲੋਂ ਐਪਲੀਕੇਸ਼ਨ ਦੇ ਤਾਂ ਉਹ ਬੇਮਿਸਾਲ ਸੀਗਾ। ਔਰ ਉਸੇ ਕੜੀ ਨੂੰ ਅੱਗੇ ਲਿਜਾਉਂਦੇ ਹੋਏ, ਕਿਉਂਕਿ ਅਸੀਂ ਸਿਰਫ ਔਰ ਸਿਰਫ, ਆਮ ਆਦਮੀ ਪਾਰਟੀ ਸਿਰਫ ਕੰਮ ਦੀ, ਡਿਵੈਲਪਮੈਂਟ ਦੀ ਰਾਜਨੀਤੀ ਕਰਦੀ ਹੈ। ਡਿਵੈਲਪਮੈਂਟ ਦੇ ਕੰਮ ਤਾਂ ਹੀ ਹੁੰਦੇ ਨੇ ਜੇ ਤੁਹਾਡੀ ਵਿਜ਼ਨ ਹੋਵੇ, ਤੁਹਾਡੀ ਸੋਚ ਹੋਵੇ, ਤੁਸੀਂ ਟਾਰਗੇਟ ਟੀਚੇ ਮਿੱਥ ਕੇ ਚੱਲੋ, ਤਾਂ ਹੀ ਡਿਵੈਲਪਮੈਂਟ ਦੇ ਕੰਮ ਹੁੰਦੇ ਨੇ। ਸੋ ਅਸੀਂ ਪੰਜਾਂ ਕਾਰਪੋਰੇਸ਼ਨ ਦੇ ਲਈ ਇੱਕ ਪਲਾਨ ਤਿਆਰ ਕੀਤਾ, ਲੋਕਾਂ ਤੋਂ ਪਤਾ ਕੀਤਾ, ਲੋਕਾਂ ਨੂੰ ਸਭ ਤੋਂ ਵੱਧ ਕਿਸ ਚੀਜ਼ ਦੀ ਲੋੜ ਹੈ ਉਹਦੇ ਬਾਰੇ ਪਤਾ ਕੀਤਾ ਤੇ ਉਹਦੇ ਲਈ ਪੰਜ ਪੰਜ ਗਰੰਟੀਆਂ ਨੇ ਜਿਹੜੀਆਂ ਉਹ ਸਾਰੀਆਂ ਕਾਰਪੋਰੇਸ਼ਨਾਂ ਦੇ ਲਈ ਸ਼ੁਰੂ ਕੀਤੀਆਂ। ਪਹਿਲਾਂ ਲੁਧਿਆਣਾ, ਜਲੰਧਰ, ਅੰਮ੍ਰਿਤਸਰ, ਫਗਵਾੜਾ, ਉਹਨਾਂ 'ਚ ਹੋ ਚੁੱਕਿਆ। ਅੱਜ ਤੁਹਾਡੇ ਸਨਮੁਖ ਹੋ ਰਹੇ ਹਾਂ ਪਟਿਆਲੇ ਦੇ ਲਈ ਪੰਜ ਗਰੰਟੀਆਂ ਨੇ ਜਿਹੜੀਆਂ ਜੋ ਆਮ ਆਦਮੀ ਪਾਰਟੀ ਦੀ ਜਿਸ ਦਿਨ ਕਾਰਪੋਰੇਸ਼ਨ ਦੇ ਵਿੱਚ ਮੈਜੋਰਿਟੀ ਦੇ ਨਾਲ ਮੇਅਰ ਬਣ ਜਾਂਦਾ ਹੈ, ਉਸ ਤੋਂ ਅਗਲੇ ਦਿਨ ਹੀ ਇਹਨਾਂ ਉੱਪਰ ਕੰਮ ਹੈ ਜਿਹੜਾ ਉਹ ਸ਼ੁਰੂ ਹੋ ਜਾਏਗਾ। ਸੋ ਜਿਹੜੀਆਂ ਪੰਜ ਗਰੰਟੀਆਂ ਜਿਹੜੇ ਆਮ ਆਦਮੀ ਪਾਰਟੀ ਜਿਨ੍ਹਾਂ ਨੂੰ ਸਮਰਪਿਤ ਹੋਏਗੀ ਸਾਡਾ ਮੇਅਰ, ਸਾਡੀ ਕਾਰਪੋਰੇਸ਼ਨ, ਸਭ ਤੋਂ ਪਹਿਲਾਂ ਤਾਂ ਕਿਉਂਕਿ ਪਟਿਆਲਾ ਸ਼ਾਹੀ ਸ਼ਹਿਰ ਹੈ, ਪੋਪੂਲੇਸ਼ਨ ਵੱਧ ਰਹੀ ਹੈ, ਵੱਡਾ ਹੋ ਰਿਹਾ ਸ਼ਹਿਰ, ਜਿਹਦੀ ਵਜ੍ਹਾ ਕਰਕੇ ਪੋਲਿਊਸ਼ਨ ਵੀ ਵੱਧ ਰਹੀ ਹੈ, ਟ੍ਰੈਫਿਕ ਦੀ ਸਮੱਸਿਆ ਜਿਹੜੀ ਉਹ ਵੀ ਵੱਧ ਰਹੀ ਹੈ ਔਰ ਪਟਿਆਲਾ ਨੂੰ ਗ੍ਰੀਨ ਐਂਡ ਕਲੀਨ ਸ਼ਹਿਰ ਦਾ ਰੁਤਬਾ ਦਵਾਇਆ ਜਾ ਸਕੇ, ਇਸ ਮਕਸਦ ਦੇ ਨਾਲ 50 ਇਲੈਕਟ੍ਰਿਕ ਬੱਸਸ ਨੇ ਜਿਹੜੀਆਂ, ਨਾਲ ਉਹਨਾਂ ਦੇ ਚਾਰਜਿੰਗ ਸਟੇਸ਼ਨ ਔਰ ਨਾਲ ਹੀ ਉਹਨਾਂ ਦੇ ਡਿਪੂ ਨੇ ਜਿਹੜੇ ਉਹ ਬਣਾਏ ਜਾਣਗੇ, ਤਾਂ ਕਿ ਪੋਲਿਊਸ਼ਨ ਵੀ ਘੱਟ ਹੋ ਸਕੇ ਔਰ ਜਦੋਂ ਚੰਗੀਆਂ ਏਅਰ ਕੰਡੀਸ਼ਨਡ ਬੱਸਸ ਹੋਣਗੀਆਂ ਤੇ ਲੋਕ ਪ੍ਰੈਫਰ ਕਰਨਗੇ ਕਿ ਆਪਦੀ ਘਰੋਂ ਗੱਡੀ ਕੱਢਣ ਦੀ ਬਜਾਏ ਪਬਲਿਕ ਟਰਾਂਸਪੋਰਟ ਨੂੰ ਪ੍ਰੈਫਰ ਕਰਨ। ਇਹ ਮਕਸਦ ਹੈ ਜਿਹੜਾ, ਉਹਦੇ ਲਈ ਇਹ ਟੀਚਾ ਜਿਹੜਾ ਇਹ ਮਿਥਿਆ ਗਿਆ ਹੈ ਔਰ ਪਬਲਿਕ ਪਾਰਕਸ ਵਗੈਰਾ ਹੋਣਗੇ, greenery, so clean and green city ਦੇ ਲਈ ਇਹ ਸਾਰੇ ਪ੍ਰੋਸੈਸ ਨੇ ਜਿਹੜੇ, ਇਹ ਕੰਮ ਨੇ ਜਿਹੜੇ ਇਹ ਕੀਤੇ ਜਾਣਗੇ। ਦੂਸਰੀ ਮੁੱਖ ਗਰੰਟੀ ਜਿਹੜੀ ਲੰਬੇ ਸਮੇਂ ਤੋਂ ਸ਼ਹਿਰ ਦੇ ਵਿੱਚ ਕਈ ਵਾਰੀ ਦੇਖਣ ਸੁਣਨ ਨੂੰ ਮਿਲਦਾ ਕਿ ਕਿਤੇ ਕੋਈ ਪੈਟੀ ਕ੍ਰਾਈਮ ਹੋ ਗਿਆ, ਉਹਦੇ ਲਈ 100% ਕਵਰੇਜ ਹੈ ਜਿਹੜੀ, ਹੁਣ ਵੀ ਲੱਗੇ ਹੋਏ ਨੇ, ਪਰ 100% ਕਵਰੇਜ ਹੈ ਜਿਹੜੀ ਉਹ CCTV cameras ਦੇ ਨਾਲ ਕੀਤੀ ਜਾਏਗੀ। ਉਹਨਾਂ ਦੇ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਹੈ ਜਿਹੜਾ ਇਹ, ਜੇ ਤੁਸੀਂ ਸਪੋਜ਼ ਹੈਦਰਾਬਾਦ ਕੇ ਦੇਖਿਆ ਹੋਵੇ ਤਾਂ ਉੱਥੇ ਜਾ ਕੇ ਦੇਖੋ ਕਿ ਸਾਰੇ ਦੇ ਸਾਰੇ ਸ਼ਹਿਰ ਦੀ ਮੋਨੀਟਰਿੰਗ ਹੈ ਜਿਹੜੀ ਉਹ ਇੱਕ ਇੰਟੀਗ੍ਰੇਟਿਡ ਕੰਟਰੋਲ ਸੈਂਟਰ ਤੋਂ ਹੁੰਦੀ ਹੈ ਤੇ ਸਾਰਾ ਸ਼ਹਿਰ ਇੱਕ ਥਾਂ ਦੇ ਉੱਪਰ ਬੈਠ ਕੇ ਮੋਨੀਟਰ ਕੀਤਾ ਜਾ ਸਕਦਾ ਹੈ। ਉਹ ਡਿਵੈਲਪ ਕਰਨ ਦਾ ਪਲਾਨ ਹੈ ਪਟਿਆਲੇ ਦੇ ਲਈ। ਔਰ ਇੱਕ ਵਿਸ਼ਾਲ ਪਾਰਕਿੰਗ ਜਿਹੜੀ ਜੋ ਤੁਹਾਡੇ ਨਵੇਂ ਬੱਸ ਸਟੈਂਡ ਦੇ ਸਾਹਮਣੇ ਪ੍ਰਪੋਜ਼ਲ ਹੈ ਆਮ ਆਦਮੀ ਪਾਰਟੀ ਦਾ ਮੇਅਰ ਬਣਨ ਦੇ ਉੱਪਰ, ਕਿਉਂਕਿ ਉੱਥੇ ਬੱਸ ਸਟੈਂਡ ਬਣਨ ਕਰਕੇ ਟ੍ਰੈਫਿਕ ਬਹੁਤ ਰਹਿਣ ਲੱਗ ਗਿਆ, ਲੋਕਾਂ ਦਾ ਇਨਕਮਿੰਗ ਐਗਜ਼ਿਟ ਬਹੁਤ ਜ਼ਿਆਦਾ ਹੈ। ਸੋ ਉੱਥੇ ਇੱਕ ਨਵੀਂ ਵੱਡੀ ਪਾਰਕਿੰਗ ਹੈ ਜਿਹੜੀ ਉਹ ਪਲਾਨ ਕੀਤੀ ਜਾਏਗੀ।
ਭਾਜੀ, ਮਾੜਾ ਕੈਮਰਾ ਪਿੱਛੇ ਕਰੋ।
ਇਸੇ ਤਰੀਕੇ ਦੇ ਨਾਲ ਸ਼ਹਿਰ ਨੂੰ 100% WTP water treatment plant ਲਗਾ ਕੇ ਜਿਹੜਾ ਜ਼ਮੀਨੀ ਪਾਣੀ ਹੈ, ਕਿਉਂਕਿ ਦਿਨ ਪਰ ਦਿਨ ਪੰਜਾਬ ਦਾ ਪਾਣੀ ਜਿਹੜਾ ਉਹ ਡੂੰਘਾ ਜਾ ਰਿਹਾ ਹੈ, ਜੋ ਸਰਫੇਸ ਵਾਟਰ ਹੈ ਉਹਦੇ ਉੱਪਰ ਲੈ ਕੇ ਆਂਦਾ ਜਾਏਗਾ, ਜਿਹਦੇ ਲਈ ਹੁਣ ਆਲਰੇਡੀ 71 MLD ਦਾ ਪ੍ਰੋਜੈਕਟ ਹੈ ਜਿਹੜਾ ਉਹ ਚੱਲ ਰਿਹਾ ਹੈ।
ਉਹ ਮੇਰਾ ਸਿਰ ਤੇ ਆ ਰਿਹਾ।
ਤੇ ਸਾਡੀ ਕੋਸ਼ਿਸ਼ ਰਹੇਗੀ ਕਿ ਟਰਮ ਟੈਨਿਓਰ ਚਾਹੇ 5 ਸਾਲਾਂ ਦੀ ਹੁੰਦੀ ਹੈ ਕਾਰਪੋਰੇਸ਼ਨ ਦੀ, ਪਰ ਅਗਲੇ 2 ਸਾਲਾਂ ਦੇ ਵਿੱਚ ਹੀ 46 MLD ਦਾ ਸ਼ੇਰ ਮਾਜਰੇ ਵਿਖੇ, 26 MLD ਦਾ ਸਨੀ ਐਨਕਲੇਵ ਔਰ 15 MLD ਦਾ ਛੋਟੀ ਛੋਟੀ ਨਦੀ, ਯਾਨੀ ਕਿ ਟੋਟਲ 87 MLD ਦਾ 60 ਸਾਲਾਂ ਦੇ ਵਿੱਚ ਸ਼ਾਹੀ ਸ਼ਹਿਰ ਹੋਣ ਦੇ ਬਾਵਜੂਦ 70 ਸਾਲਾਂ ਦੇ ਵਿੱਚ 71 MLD ਤੱਕ ਪਹੁੰਚੇ ਹੈ ਤੇ ਉਹਦੇ ਵਿੱਚ 87 MLD ਦੀ ਕਪੈਸਿਟੀ ਦੀ ਹੋਰ ਐਨਹਾਂਸਮੈਂਟ ਹੈ ਜਿਹੜੀ ਉਹ ਕੀਤੀ ਜਾਏਗੀ। ਇਹ ਸਾਡਾ ਆਉਣ ਵਾਲੇ ਸਮੇਂ ਦੇ ਵਿੱਚ ਟਾਰਗੇਟ ਹੋਏਗਾ, ਜਿਹਦੇ ਨਾਲ ਪਟਿਆਲੇ ਸ਼ਹਿਰ ਦਾ ਪੀਣ ਦੇ ਪਾਣੀ ਦੀ ਸਮੱਸਿਆ ਜਿਹੜੀ ਉਹ ਲੰਬਾ ਸਮਾਂ ਉਹ ਹੱਲ ਹੈ ਜਿਹੜੀ ਇੱਕ ਵਾਰ ਦੇ ਵਿੱਚ ਹੀ ਹੋ ਜਾਏਗੀ। ਇਸੇ ਤਰੀਕੇ ਦੇ ਨਾਲ ਸੀਵਰੇਜ ਦਾ ਵੀ ਕਈ ਵਾਰੀ ਸ਼ਹਿਰਾਂ ਦੇ ਵਿੱਚ ਦੇਖਣ ਨੂੰ ਮਿਲਦਾ ਪ੍ਰੋਬਲਮ ਰਹਿੰਦੀ ਹੈ। ਇਹਦੇ ਲਈ ਜੋ ਇੱਕ ਨਵੇਂ STP ਹੈ ਔਰ ਪੁਰਾਣੇ ਦੀ ਐਨਹਾਂਸਮੈਂਟ ਹੈ ਜਿਹੜੀ, ਕਪੈਸਿਟੀ ਐਨਹਾਂਸਮੈਂਟ ਹੈ ਜਿਹੜੀ, ਉਹ ਕੀਤੀ ਜਾਏਗੀ, ਤਾਂ ਕਿ ਇਹ ਤਕਰੀਬਨ 100 ਕਰੋੜ ਦੇ ਕਰੀਬ ਪ੍ਰੋਜੈਕਟ ਦੀ ਪ੍ਰਪੋਜ਼ਲ ਹੈ, ਤਾਂ ਕਿ ਨਵਿਆਂ ਦੀ ਜਿਹੜੀ ਕੋਈ ਐਡੀਸ਼ਨ ਕਰਨੀ ਹੈ ਔਰ ਪੁਰਾਣੇ ਦੀ ਕਪੈਸਿਟੀ ਐਨਹਾਂਸਮੈਂਟ ਕਰਨੀ ਹੈ, ਉਹਦੇ ਉੱਪਰ ਕੰਮ ਹੈ ਜਿਹੜਾ ਉਹ ਕੀਤਾ ਜਾਏਗਾ, ਤਾਂ ਕਿ ਕੋਈ ਪੁਰਾਣੀਆਂ ਲਾਈਨਸ ਚੇਂਜ ਹੋਣ ਵਾਲੀਆਂ ਨੇ, ਨਵੀਆਂ ਪੈਣ ਵਾਲੀਆਂ ਨੇ, ਇਹ ਸਾਰਾ ਪ੍ਰੋਸੈਸ ਹੈ ਜਿਹੜਾ ਇਹ ਪਹਿਲੇ ਦਿਨ ਤੋਂ ਹੀ ਵਿੱਢਿਆ ਜਾਏਗਾ, ਜਿਸ ਦਿਨ ਕਾਰਪੋਰੇਸ਼ਨ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਪਟਿਆਲੇ ਦੇ ਲੋਕਾਂ ਨੇ ਪਹੁੰਚਾ ਦਿੱਤਾ। ਔਰ ਇਸ ਤੋਂ ਇਲਾਵਾ ਪਿਛਲੇ ਸਮੇਂ ਦੇ ਵਿੱਚ ਕਿਉਂਕਿ ਪਾਣੀ ਦੀਆਂ ਅੰਡਰਗਰਾਉਂਡ ਪਾਈਪਲਾਈਨਸ ਵਗੈਰਾ ਤੇ ਹੋਰ ਸਾਰੇ ਲਈ ਸ਼ਹਿਰ ਦਾ ਕਾਫੀ ਜਿਹੜੀਆਂ ਸੜਕਾਂ ਵਗੈਰਾ ਨੇ ਉਹਨਾਂ ਦੀ ਦਿੱਕਤ ਦੇਖਣ ਨੂੰ ਮਿਲੀ ਆ, ਪੱਟੀਆਂ ਪਈਆਂ ਨੇ। ਕੁਝ ਤਾਂ ਸਾਡੇ ਸਾਰੇ ਲੋਕਲ ਸਾਥੀਆਂ ਨੇ, ਡਾਕਟਰ ਸਾਹਿਬ ਹੋਣਾਂ ਨੇ, ਕੋਹਲੀ ਸਾਹਿਬ ਹੋਣਾਂ ਨੇ, ਸਾਰੇ ਸਰਕਾਰ ਦੇ ਸਹਿਯੋਗ ਦੇ ਨਾਲ ਕਾਫੀ ਕੁਝ ਉਹਦਾ ਹੱਲ ਕਰ ਦਿੱਤਾ, ਪਰ ਬਾਕੀ ਜਿੰਨਾ ਰਹਿੰਦਾ ਉਹ ਵੀ ਮੇਰੇ ਖਿਆਲ ਦੇ ਵਿੱਚ ਅਗਲੇ 6 ਮਹੀਨੇ ਦੇ ਵਿੱਚ ਸਾਡਾ ਟਾਰਗੇਟ ਹੋਏਗਾ ਕਿ 100% ਨਵੀਆਂ ਰੋਡਸ ਨੇ ਜਿਹੜੀਆਂ ਉਹ ਬਣਾ ਦਿੱਤੀਆਂ ਜਾਣ ਜਿੱਥੇ ਜਿੱਥੇ ਵੀ ਲੋੜ ਹੈ। ਇਸ ਤੋਂ ਇਲਾਵਾ ਹੋਰ ਜਿਹੜੇ ਦੋ ਇੱਕ ਇੰਪੋਰਟੈਂਟ ਪ੍ਰੋਜੈਕਟ ਜੋ ਇੱਕ ਸਰਹੰਦ ਰੋਡ ਔਰ ਰਾਜਪੁਰਾ ਰੋਡ ਦੀ ਕਨੈਕਟਿੰਗ ਰੋਡ ਹੈ, ਉਹਦੀ ਫੋਰ ਲੇਨਿੰਗ ਦਾ ਪ੍ਰੋਸੈਸ ਆਲਰੇਡੀ ਚੱਲ ਰਿਹਾ ਹੈ। ਉਹਨੂੰ ਹੋਰ ਐਕਸਪੀਡਾਈਟ ਕੀਤਾ ਜਾਏਗਾ ਤਾਂ ਕਿ ਇਸ ਮੇਜਰ ਕਨੈਕਟਿੰਗ ਰੋਡ ਨੂੰ ਵੀ ਤੋਂ ਲੋਕਾਂ ਨੂੰ ਸਹੂਲਤ ਹੈ ਜਿਹੜੀ ਉਹ ਮਿਲ ਸਕੇ। ਸੋ ਇਹ ਇੱਕ ਬਹੁਤ ਇੰਪੋਰਟੈਂਟ, ਬਹੁਤ ਐਂਬੀਸ਼ੀਅਸ ਪ੍ਰੋਜੈਕਟ ਔਰ ਸੋਚ ਹੈ ਸਾਡੀ। ਇਸ ਤੋਂ ਇਲਾਵਾ ਕਿਸੇ ਦੇ ਕੋਈ ਰਾਜਸੀ ਜਾਂ ਕੋਈ ਪਰਸਨਲ ਇੰਟਰਸਟ ਜੁੜੇ ਹੋਣਗੇ, ਪਰ ਜਿਹੜੀ ਵਾਟਰ ਕੈਰਿੰਗ ਕਪੈਸਿਟੀ ਬੜੀ ਨਦੀ ਦੀ ਹੈ, ਉਹਦੇ ਉੱਪਰ ਵੀ ਡਿਸਕਸ਼ਨਸ ਕਈ ਵਾਰੀ ਹੋਈਆਂ ਨੇ, ਪਰ ਕਿਉਂਕਿ ਬੇਸਿਕ ਉਹਦੀ ਸ਼ੁਰੂਆਤ ਹੈ ਉਹ ਕਾਰਪੋਰੇਸ਼ਨ ਤੋਂ ਹੋਣੀ ਹੁੰਦੀ ਹੈ। ਜਦੋਂ ਕਾਰਪੋਰੇਸ਼ਨ ਵੱਲੋਂ ਮਤਾ ਪਏਗਾ, ਕਾਰਪੋਰੇਸ਼ਨ ਐਗਜ਼ੀਕਿਊਟਿੰਗ ਨੋਡਲ ਏਜੰਸੀ ਹੁੰਦੀ ਹੈ ਤੇ ਉਹਦੇ ਲਈ ਵੀ ਕਾਰਪੋਰੇਸ਼ਨ ਦੇ ਨਾਲ ਮਿਲ ਕੇ ਬੜੀ ਨਦੀ ਦੀ carrying capacity, water carrying capacity ਹੈ ਜਿਹੜੀ, ਉਹਨੂੰ ਐਨਹਾਂਸ ਕੀਤਾ ਜਾਏਗਾ, ਉਹਨੂੰ ਡਬਲ ਕੀਤਾ ਜਾਏਗਾ। ਇਹ ਸਰਕਾਰ ਔਰ ਕਾਰਪੋਰੇਸ਼ਨ ਮਿਲ ਕੇ ਕਰਨਗੇ। ਸੋ ਇਹ ਗਾਰੰਟੀਜ਼ ਨੇ, ਇਹ ਸਾਡੇ ਥਾਟ ਪ੍ਰੋਸੈਸ ਹੈ ਜਿਹੜਾ ਸਰਕਾਰ ਦਾ ਤਾਂ ਲੰਬੇ ਸਮੇਂ ਤੋਂ ਸੀਗਾ, ਪਰ ਕਾਰਪੋਰੇਸ਼ਨ ਦੀ ਗੈਰ ਹਾਜ਼ਰੀ ਦੇ ਵਿੱਚ ਇਹ ਸਾਰਾ ਕੁਝ ਕਰ ਪਾਣਾ ਸੰਭਵ ਨਹੀਂ ਸੀਗਾ। ਹੁਣ 21 ਤਾਰੀਖ ਨੂੰ ਮੈਨੂੰ ਵਿਸ਼ਵਾਸ ਹੈ ਕਿ ਜਿਹੋ ਜਿਹਾ ਰਿਸਪੌਂਸ ਪੂਰੇ ਪੰਜਾਬ ਦੇ ਵਿੱਚੋਂ ਮਿਲ ਰਿਹਾ ਹੈ, ਪਟਿਆਲਾ ਦੇ ਵਿੱਚ ਵੀ ਪਟਿਆਲੇ ਦੇ ਲੋਕ ਨੇ ਜਿਹੜੇ ਬੜੇ ਸਿਆਣੇ ਨੇ, ਸੁਲਝੇ ਨੇ, ਪੜ੍ਹੇ ਲਿਖੇ ਨੇ। ਉਹਨਾਂ ਨੂੰ ਪਤਾ ਹੈ ਕਿ ਜਦੋਂ line of leadership right from top to bottom, ਜਦੋਂ ਮੁੱਖ ਮੰਤਰੀ ਤੋਂ ਲੈ ਕੇ, ਮੰਤਰੀ ਤੋਂ ਲੈ ਕੇ ਸਰਕਾਰ, ਐਮਐਲਏ ਔਰ ਨੀਚੇ ਤੱਕ ਜਦੋਂ ਐਮਸੀ ਇੱਕ ਲਾਈਨ ਦੇ ਹੋਣਗੇ, ਇੱਕ ਪਾਰਟੀ ਦੇ ਨਾਲ ਅਲਾਈਨਡ ਹੋਣਗੇ ਤੇ ਕੰਮ ਨੇ ਜਿਹੜੇ, ਸਾਡੇ ਵੱਲੋਂ ਨਾ ਕਿਸੇ ਨੂੰ ਨਹੀਂ ਹੈ, ਚਾਹੇ ਜਿਹੜਾ ਮਰਜ਼ੀ ਸਰਕਾਰ ਕੋਲੇ ਆਵੇ, ਮੰਤਰੀ ਐਮਐਲਏ ਕੋਲ ਆਵੇ, ਕਰਦੇ ਆ, ਪਰ ਜਦੋਂ ਪੋਲੀਟੀਕਲ ਅਲਾਈਨਮੈਂਟ ਇੱਕ ਹੁੰਦੀ ਹੈ ਤੇ ਕੰਮ ਨੇ ਜਿਹੜੇ ਉਹਨਾਂ ਦੀ ਸਪੀਡ ਹੈ ਜਿਹੜੀ ਆਪਣੇ ਆਪ ਆਟੋਮੈਟਿਕਲੀ ਹੀ ਦੁੱਗਣੀ ਹੋ ਜਾਂਦੀ ਹੈ। ਸੋ ਇਹ ਗਾਰੰਟੀਆਂ ਨੇ ਜਿਹੜੀਆਂ ਪੰਜ ਅਸੀਂ ਅੱਜ ਪਟਿਆਲੇ ਦੇ ਲਈ ਲੈ ਕੇ ਆਏ ਹਾਂ ਔਰ ਮੈਂ ਬੜੇ ਵਿਸ਼ਵਾਸ ਦੇ ਨਾਲ ਕਹਿ ਸਕਦਾ ਕਿ ਪੂਰੀ ਡੈਡੀਕੇਸ਼ਨ ਦੇ ਨਾਲ, ਜਿੰਨੀ ਡੈਡੀਕੇਸ਼ਨ ਦੇ ਨਾਲ ਲੋਕ ਜਿਤਾਉਣਗੇ ਸਾਡੇ ਉਮੀਦਵਾਰਾਂ ਨੂੰ, ਉਹ ਤੋਂ ਵੱਧ ਡੈਡੀਕੇਸ਼ਨ ਦੇ ਨਾਲ ਅਸੀਂ ਇਹਨਾਂ ਸਾਰੇ ਕੰਮਾਂ ਨੂੰ ਬੜੀ ਜਲਦੀ ਹੀ ਨੇਪਰੇ ਚਾੜ੍ਹਾਂਗੇ।
ਸਰ, ਅੱਜ ਰਾਜਾ ਵੜਿੰਗ ਜੀ ਪਟਿਆਲਾ ਆਏ ਪਏ ਨੇ, ਉਹਨਾਂ ਨੇ ਆਮ ਆਦਮੀ ਪਾਰਟੀ ਤੇ ਦੋਸ਼ ਲਾਇਆ ਕਿ ਪਟਿਆਲਾ ਤੋਂ ਇਲਾਵਾ ਸਾਡੇ, ਕੀ ਕਹੋਗੇ ਜੀ? ਅੱਜ ਉਹ ਵੀ ਪਟਿਆਲਾ ਚ ਆਏ ਪਏ ਆ, ਉਹਨਾਂ ਦੇ ਵੀ ਜਿਹੜੇ ਐਮਸੀ ਉਮੀਦਵਾਰ ਆ, ਉਹਨਾਂ ਨਾਲ ਉਹਨਾਂ ਨੇ ਇੱਕ ਪ੍ਰੈਸ ਕਾਨਫਰੰਸ ਕੀਤੀ ਹੈ ਪਟਿਆਲਾ ਵਿੱਚ।
ਦੇਖੋ, ਇਸ ਤਰ੍ਹਾਂ ਕਿ ਚਲੋ ਇਹ ਉਹਨਾਂ ਦਾ ਕਹਿਣਾ, ਉਹਨਾਂ ਦਾ ਫਰਜ਼ ਹੈ, ਉਹਨਾਂ ਦੀ ਡਿਊਟੀ ਹੈ, ਉਹਨਾਂ ਨੇ ਵੀ ਆਪਦੀ ਹਾਜ਼ਰੀ ਜਿਹੜੀ ਉੱਪਰ ਦਿੱਲੀ ਲਵਾਉਣੀ ਹੋਊਗੀ, ਪਰ ਬਹੁਤ ਥਾਵਾਂ ਤੇ ਤਾਂ ਇਹੋ ਜਿਹੇ ਨੇ ਜਿੱਥੇ ਉਹਨਾਂ ਕੋਲ ਸ਼ਾਇਦ ਚੱਜ ਦੇ ਕੈਂਡੀਡੇਟ ਨਹੀਂ ਲੱਭੇ ਹੈਗੇ। ਹੁਣ ਸਿਰਫ ਔਰ ਸਿਰਫ ਇਹ ਬਹਾਨੇਬਾਜ਼ੀ ਨੇ ਜਿਹੜੀ ਉਹ ਚੱਲ ਰਹੀਆਂ ਨੇ।
ਅਮਨ ਜੀ, ਇੱਕ ਅਮਨ ਜੀ। ਅੰਕਲ ਜੀ, ਅੰਕਲ ਜੀ, ਪਲੀਜ਼ ਪਿੱਛੇ।
ਓਕੇ।
ਚੰਨੀ ਸਾਹਿਬ, ਪਿੱਛੇ ਹੋ।
ਅੰਕਲ, ਬੈਠ ਜਾਓ ਪਿੱਛੇ।
ਹਾਂਜੀ ਸਰ।
ਚਲੋ ਜੀ, okay, thank you so much.
ਅਮਨ ਜੀ, ਜਿਹੜੀਆਂ, ਅਮਨ, ਇੱਕ ਸਵਾਲ ਸੀਗਾ, ਮੈਂ ਦੈਨਿਕ ਭਾਸਕਰ ਤੋਂ ਹਾਂ। ਜਿਹੜੀ ਪੰਜ ਗਰੰਟੀਆਂ ਨੇ, ਤੁਹਾਨੂੰ ਇਹ 'ਚ ਲੱਗਦਾ ਨਹੀਂ ਕੁਝ ਗਰੰਟੀਆਂ, ਜਿਵੇਂ ਹੁਣ ਸੋਲਿਡ ਜਿਹੜਾ ਐਸਟੀਪੀ ਦਾ ਕਪੈਸਿਟੀ ਵਧਾਉਣੀ ਹੈ, ਇਹ ਤਾਂ 1.5 ਸਾਲ ਤੋਂ ਸਰ ਚਿੱਠੀ ਤੁਹਾਡੇ ਕੋਲ ਪਈ ਹੈ, ਮਹਿਕਮੇ ਦੇ ਕੋਲ, ਕਾਰਪੋਰੇਸ਼ਨ ਨੇ ਪਾਈ ਹੋਈ ਹੈ, ਕਮਿਸ਼ਨਰ ਸਾਹਿਬ ਨੇ 1.5 ਸਾਲ ਤੋਂ ਚਿੱਠੀ ਪਾਈ ਹੋਈ ਹੈ ਕਿ ਐਸਟੀਪੀ ਦੀ ਕੈਪੈਸਿਟੀ ਜਿਹੜੀ ਹੈ ਉਹ ਵਧਾਈ ਜਾਵੇ। ਹੁਣ ਤੁਹਾਨੂੰ ਲੱਗਦਾ ਨਹੀਂ ਕਿ ਗਰੰਟੀਆਂ ਜਿਹੜੀਆਂ ਨੇ, ਮਤਲਬ ਇਹ ਤਾਂ ਆਲਰੇਡੀ ਪਹਿਲਾਂ ਹੀ ਸਰ ਹੋਈਆਂ ਹੋਈਆਂ ਨੇ ਜੀ ਕੰਮ?
ਇਕੱਲੇ ਚਿੱਠੀ ਲਿਖਣ ਨਾਲ ਐਸਟੀਪੀ ਥੋੜ੍ਹਾ ਪੈ ਗਿਆ ਜੀ।
ਜੀ।
ਉਹ ਸਰਕਾਰ ਨੇ ਔਰ ਕਾਰਪੋਰੇਸ਼ਨ ਨੇ ਰਲ ਕੇ ਪਾਉਣਾ ਹੈ।
ਜੀ।
ਇਕੱਲੇ ਚਿੱਠੀ ਲਿਖਣ ਨਾਲ ਨਹੀਂ ਨਾ ਹੋਇਆ ਜੀ। ਉਹ ਇਸੇ ਕਰਕੇ ਨਹੀਂ ਹੋਇਆ ਹੈਗਾ ਕਿਉਂਕਿ ਕਾਰਪੋਰੇਸ਼ਨ ਮਿਸਿੰਗ ਹੈ।
ਜੀ।
ਜਿਸ ਦਿਨ ਕਾਰਪੋਰੇਸ਼ਨ ਬਣ ਜੂਗੀ, ਉਹਦੇ ਉੱਪਰ ਪ੍ਰੈਕਟੀਕਲ ਉਹਨੂੰ ਅਮਲੀ ਜਾਮਾ ਪਹਿਨਾਉਣ ਦਾ ਕੰਮ।
ਮੇਰਾ ਲਾਸਟ ਸਵਾਲ ਹੈ, ਰਾਜਾ ਵੜਿੰਗ ਜੀ ਕਹਿੰਦੇ ਨੇ ਕਿ ਜਿਹੜੀਆਂ ਅੱਜ ਉਹਨਾਂ ਦੀ 2 ਘੰਟੇ ਪਹਿਲਾਂ ਪ੍ਰੈਸ ਕਾਨਫਰੰਸ ਸੀ, ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਨੂੰ ਪੰਜ ਗਰੰਟੀਆਂ ਦੇਣ ਤੋਂ ਪਹਿਲਾਂ ਜਿਹੜੀਆਂ ਗਰੰਟੀਆਂ ਲੈ ਕੇ 2.5 ਸਾਲ ਬੀਤੇ ਨੇ, ਉਹ ਨਹੀਂ ਦੱਸਣੀਆਂ ਚਾਹੀਦੀਆਂ ਸੀ ਪਹਿਲਾਂ ਕਿ ਆਪਾਂ ਇਹ 2.5 ਸਾਲ ਪਹਿਲਾਂ ਦਿੱਤੀਆਂ ਸੀ, ਇਹ ਕੰਮ ਸਾਡੇ ਹੋ ਗਏ ਪਟਿਆਲੇ 'ਚ?
ਦੇਖੋ ਜੀ, ਇਸ ਤਰ੍ਹਾਂ ਹੈ ਕਿ ਜੇ ਪਹਿਲਾਂ ਵਾਲੀ ਗਰੰਟੀ ਦੀ ਗੱਲ ਕਰ ਲਈਏ, ਪੰਜ ਗਰੰਟੀਆਂ ਵਿੱਚੋਂ ਚਾਰ ਗਰੰਟੀਆਂ ਨੇ ਜਿਹੜੀਆਂ, ਉਹ ਹੈਲਥ ਔਰ ਐਜੂਕੇਸ਼ਨ ਨੂੰ ਟੋਟਲ ਓਵਰਆਲ ਕਰਨ ਦਾ ਕੰਮ ਹੈ, ਉਹ ਚੱਲ ਰਿਹਾ ਵੱਡੇ ਪੱਧਰ ਦੇ ਉੱਪਰ।
ਜੀ।
1 ਕਰੋੜ ਰੁਪਏ ਜਿਹੜੇ ਜਵਾਨ ਸ਼ਹੀਦ ਹੋ ਜਾਂਦੇ ਨੇ, ਉਹਨਾਂ ਨੂੰ ਦੇਣ ਦਾ ਕੰਮ ਹੈ ਜਿਹੜਾ ਪਹਿਲੇ ਦਿਨ ਤੋਂ ਚੱਲ ਰਿਹਾ ਹੈ। 300 ਯੂਨਿਟ ਬਿਜਲੀ ਦੇਣ ਦਾ ਕੰਮ ਹੈ ਜਿਹੜਾ, ਉਹ ਸਰਕਾਰ ਬਣਨ ਦੇ 2 ਮਹੀਨੇ ਬਾਅਦ ਅਸੀਂ ਸ਼ੁਰੂ ਕਰ ਦਿੱਤਾ ਸੀਗਾ। ਹੁਣ ਰਾਜਾ ਵੜਿੰਗ ਜੀ ਨੂੰ ਮੈਂ ਉਹ ਕੰਮ ਗਿਣਾਊਂਗਾ ਜਿਨ੍ਹਾਂ ਦੀ ਅਸੀਂ ਗਰੰਟੀ ਨਹੀਂ ਦਿੱਤੀ ਸੀਗੀ, ਗੱਲ ਨਹੀਂ ਕੀਤੀ ਸੀਗੀ, ਵਾਅਦਾ ਨਹੀਂ ਕੀਤਾ ਸੀਗਾ, ਲੋਕਾਂ ਨੇ ਕਿਹਾ ਨਹੀਂ ਸੀਗਾ, ਲੋਕਾਂ ਨੇ ਮੰਗਿਆ ਨਹੀਂ ਸੀਗਾ। ਜੇ 52,000 ਨੌਕਰੀਆਂ ਪਹਿਲੇ 2.5 ਸਾਲਾਂ ਦੇ ਵਿੱਚ ਅੱਜ ਤੱਕ 75 ਸਾਲਾਂ 'ਚ ਕਿਸੇ ਸਰਕਾਰ ਨੂੰ ਦਿੱਤੀ ਹੋਵੇ ਤਾਂ ਜਵਾਬਦੇਹ ਹੋਵਾਂਗੇ।
ਜੀ।
ਜਿਹੜੇ ਸੜਕ ਸੁਰੱਖਿਆ ਫੋਰਸ ਦੇ ਨਾਲ ਸੈਂਕੜੇ ਜਾਨਾਂ ਜਿਹੜੀਆਂ ਹਰ ਰੋਜ਼ ਬਚਣੀਆਂ ਸ਼ੁਰੂ ਹੋ ਗਈਆਂ, ਇਹਦੀ ਕਿਸੇ ਨੂੰ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਵੀ ਇਹ ਐਸਟੀਐਮ ਵੀ ਬਣ ਜਾਂਦੀ ਹੁੰਦੀ ਹੈ ਅਮਰੀਕਾ ਜਾਂ ਇੰਗਲੈਂਡ ਦੀ ਤਰਜ਼ ਦੇ ਉੱਪਰ, ਉਹ ਅੱਜ ਕੰਮ ਹੈ ਉਹ ਕਰ ਰਹੀ ਹੈ। ਇਹ ਕਿਸੇ ਦੇ ਖਾਬੋ ਖਿਆਲ ਦੇ ਵਿੱਚ ਵੀ ਨਹੀਂ ਸੀਗਾ ਕਿ ਥਰਮਲ ਪਲਾਂਟ ਜਿਹੜੇ ਕਿ ਪ੍ਰਾਈਵੇਟਾਂ ਨੂੰ ਇਹਨਾਂ ਨੇ ਵੇਚਤੇ ਸੀਗੇ, ਉਹ ਮੁੱਲ ਲੈਣ ਦਾ ਵਾਪਸ ਕੰਮ ਹੈ ਜਿਹੜਾ ਉਹ ਪੰਜਾਬ ਸਰਕਾਰ ਕਰ ਦੂਗੀ। ਇਹ ਅਸੀਂ ਗੱਲ ਨਹੀਂ ਕੀਤੀ ਸੀ, ਕਰ ਚੁੱਕੇ ਹਾਂ। ਜੋ ਹਜ਼ਾਰਾਂ ਏਕੜ ਤੱਕ ਜ਼ਮੀਨਾਂ ਤੱਕ ਅੰਡਰਗਰਾਉਂਡ ਪਾਈਪਲਾਈਨ ਪਹੁੰਚਾਉਣ ਦਾ ਕੰਮ ਕਿਸੇ ਨੇ ਗੱਲ ਨਹੀਂ ਕੀਤੀ, ਵਾਅਦਾ ਨਹੀਂ ਕੀਤਾ ਸੀਗਾ, ਉਹ ਕਰ ਚੁੱਕੇ ਹਾਂ। ਬਿਜਲੀ ਹੈ ਜਿਹੜੀ ਉਹ ਦਿਨੇ ਝੋਨਾ ਲੱਗਣ ਲਾਤੇ, ਇਹ ਕਰ ਚੁੱਕੇ ਹਾਂ। ਇਹੋ ਜਿਹੇ ਕਿੰਨੇ ਕੰਮ ਨੇ ਜਿਨ੍ਹਾਂ ਦੀ ਨਾ ਗਾਰੰਟੀ ਦਿੱਤੀ ਸੀ, ਨਾ ਵਾਅਦਾ ਕੀਤਾ ਸੀ।
1000 ਰੁਪਏ ਵਾਲੀ ਪੈਂਡਿੰਗ ਹੈ।
ਰਾਜਾ ਵੜਿੰਗ ਜੀ ਜਵਾਬ।
ਜੀ, ਜੀ, ਜੀ।
1000 ਰੁਪਏ ਵਾਲੀ ਪੈਂਡਿੰਗ ਹੈ, ਉਹ ਕਦੋਂ ਕਰੋਗੇ?
ਉਹ ਵੀ ਬੜੀ ਜਲਦੀ ਹੋ
ਸਰ, ਡੱਲੇਵਾਲ ਜੀ ਨੂੰ ਤੁਸੀਂ ਜਾ ਰਹੇ ਹੋ ਜੀ ਮਿਲਣ?
ਉਹਨਾਂ
ਜਿਵੇਂ ਸਾਰੀ ਓਪੋਜੀਸ਼ਨ ਜਾ ਰਹੀ ਹੈ ਜੀ।
ਗੱਲਬਾਤ ਇਹਦੀ
ਜਿਹੜੀਆਂ ਰੋਡ ਟੁੱਟੀਆਂ ਹੋਈਆਂ ਜੀ।